ਬਲਦੇਵ ਸਿੰਘ।
ਹਾਂਜੀ, ਕੀ ਗੱਲ ਹੋਈ ਹੈ ਜੀ, ਘਟਨਾ ਜੀ?
ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ, ਚਾਰ ਦਿਨ ਪਹਿਲਾਂ ਵੀ ਚੱਲੀ ਆ। ਕਿ ਇਹ ਇੱਕ ਖੇਡ ਬਣ ਗਈ ਆ ਮੱਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੋਗੇ, ਕੁਛ ਵੀ ਕਰੋਗੇ ਤੇ ਕੁਛ ਨਾ ਕੁਛ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਹੈ ਇੱਥੇ। ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕਾਬੂ ਕਿਉਂ ਨਹੀਂ ਪੈਣ ਡਿਆ? ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ?
ਹੁਣ ਹੁਣ ਜਿੰਨ
ਪੰਜ ਚਾਰ ਦਿਨ ਉਸ ਚੌਂਕ ਦੇ ਵਿੱਚ ਚੱਲੀ ਆ ਗੋਲੀ।
ਕਿ
ਹੁਣ ਕਿ ਹੁਣ ਜਿਹੜੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਕੋਈ ਪਤਾ ਲੱਗਾ ਕੀ ਕਾਰਨ ਹੈ, ਕੀ ਆ, ਕਿੰਨੇ ਬੰਦੇ ਆਏ ਸੀ ਇੱਥੇ?
ਦੋ ਬੰਦੇ ਵੀਡੀਓ ਦਿਖਦੇ ਆ। ਦੋ ਦਿਨ ਪਹਿਲੋਂ, ਤਿੰਨ ਦਿਨ ਫੇ ਪਹਿਲੋਂ ਗੋਲੀ ਚੱਲੀ ਆ ਡਿਸਪੈਂਸਰੀ ਦੇ ਕੋਲ, ਉਹਦੇ ਵਿੱਚ ਵੀ ਵਾਲ-ਵਾਲ ਬੰਦਾ ਬਚ ਗਿਆ ਵਾ। ਪਰ ਇਹ ਗੱਲ ਐਡੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ। ਪ੍ਰਸ਼ਾਸਨ ਕੀ ਕਰਨ ਡਿਆ ਵਾ? ਉਹ ਕਿੱਥੇ ਬੈਠਾ ਵਾ? ਉਹ ਤਨਖਾਹਾਂ ਨਹੀਂ ਲੈਣ ਡਿਆ?
ਕੀ ਮੰਗ ਕਰਦੇ ਤੁਸੀਂ ਕੀ?
ਅਸੀਂ ਮੰਗ ਕਰਦੇ ਕਿ ਸਾਨੂੰ ਫੁੱਲੀ ਹਰ ਟਾਈਮ ਚੌਵੀ ਸੱਤ ਦੇ ਉੱਤੇ ਸਿਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ।
ਕਿਉਂਕਿ ਕਿਸੇ ਦੇ ਧੀ ਪੁੱਤ ਦੀ ਜਾਨ ਜਾਵੇ, ਕੁਛ ਹੋਵੇ ਤੇ ਉਹਨ ਉਹਦਾ ਜ਼ਿੰਮੇਵਾਰ ਕੌਣ ਆ?
ਕਿਸੇ ਵੀ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ।
ਪ੍ਰਸ਼ਾਸਨ ਮੰਨੂਗਾ? ਫਿਰ ਜੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਛ ਹੋ ਸਕਦੀ ਆ। ਫੇਰ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ ਇਹ?
ਵਜੇ ਇਹਦੀ ਸੂਚਨਾ ਮਿਲੀ ਸੀਗੀ ਕਿ ਮੱਲੀਆਂ ਪਿੰਡ ਦੇ ਵਿੱਚ ਫਾਇਰ ਹੋਇਆ ਵਾ। ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ। ਪਹੁੰਚ ਕੇ ਤਸਦੀਕ ਕੀਤੀ ਆ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਲੜਕਾ ਵਾ ਸਨਮਪ੍ਰੀਤ ਸਿੰਘ, ਉਮਰ ਉਹਦੀ ਹੈਗੀ ਚੌਵੀ ਪੱਚੀ ਸਾਲ। ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਂ ਦਾ ਮੁੰਡਾ ਵਾ, ਜਿਹਦੇ ਨਾਲ ਤਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਮੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜ੍ਹੇ ਦਿਨ, ਦੋ ਤਿੰਨ ਦਿਨ ਪਹਿਲਾਂ। ਉਹ ਦਿਨ ਮੋਹਤਬਰ ਵਿਅਕਤੀਆਂ ਨੇ ਵਿੱਚ ਪੈ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ। ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ, ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿ ਤਾ ਵੀ ਯਾਰ ਮੈਂ ਠੀਕ ਨਹੀਂ ਆ, ਮੈਂ ਬੈੱਡ 'ਤੇ ਆ, ਮੇਰੇ ਸੱਟ ਲੱਗੀ ਆ, ਤੂੰ ਜੋ ਕਰਨਾ ਮੈਨੂੰ ਠੀਕ ਹੋ ਲੈਣ ਦੇ, ਵੇਖ ਲਈ ਮੇਰੇ ਨਾਲ। ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੂਹੇ ਅਗਾੜੀ ਜਿਹੜੇ ਆ ਫਾਇਰ ਕੀਤੇ ਆ ਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ, ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਚੱਲੇ?
ਸਰ ਲੱਗਦਾ ਨਹੀਂ ਹੈ
ਕਿੰਨੇ ਰਾਉਂਡ ਚੱਲੇ? ਕਿੰਨੇ ਫਾਇਰ ਹੋਏ?
ਤਿੰਨ ਫਾਇਰ ਹੋਏ ਆ ਜੀ।
ਸਰ ਲੱਗਦਾ ਨਹੀਂ ਹੈ ਕਿ ਬੱਚਿਆਂ ਨੂੰ ਜ਼ਿਆਦਾ ਖੁੱਲ੍ਹ ਮਿਲਦੀ ਜਾ ਰਹੀ ਹੈ, ਜ਼ਿਆਦਾ ਕ੍ਰਾਈਮ ਵੱਧਦਾ ਜਾ ਰਿਹਾ ਹੈ?
ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦਾ, ਤੁਸੀਂ ਵੈਲਿਡ ਗੱਲ ਕੀਤੀ ਆ, ਬਹੁਤ ਜ਼ਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ। ਦੇਖੋ ਇਹ ਅੱਜ ਇਹ ਇਨਸੀਡੈਂਟ ਜਿਹੜਾ ਵਾ ਬਚਾਅ ਹੋ ਗਿਆ ਵਾ। ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਿਆਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ, ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ, ਕੋਈ ਮਰ ਵੀ ਸਕਦਾ ਸੀ, ਕੋਈ ਇੰਜਰਡ ਹੋ ਸਕਦਾ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਲੋਕਾਂ ਦਾ, ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ। ਪਤਾ ਨਹੀਂ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਆ ਕਿ ਤੁਸੀਂ ਜਿੱਧਰ ਮਰਜ਼ੀ ਜਾਓ ਆਓ। ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਦੇ ਮਿਲੇ ਆ। ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਲਾਇਸੈਂਸੀ ਵੈਪਨ ਲੈ ਕੇ, ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਆ।
ਉਹ ਸਰ ਇਹੀ ਸੀ ਨਾ, ਹਥਿਆਰਾਂ ਤੇ ਤੇ ਜਿਸ ਹਿਸਾਬ ਨਾਲ ਪਾਬੰਦੀ ਲੱਗਣੀ ਚਾਹੀਦੀ, ਜਿੱਦਾਂ ਕਿ ਇਹਨਾਂ ਦੇ ਆਪਣੇ ਕੰਟਰੋਲ 'ਚ ਹਥਿਆਰ ਨਹੀਂ ਰਹਿੰਦੇ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਰਹਿੰਦੇ। ਇੱਥੇ ਵੀ ਮਤਲਬ ਕੋਈ।
ਬਿਲਕੁਲ, ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫਤੀਸ਼ ਕਰਾਂਗੇ, ਪੂਰੀ ਡੂੰਘਾਈ ਨਾਲ ਤਫਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵੈਪਨ ਆ, ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਅ, ਜਿਹੜਾ ਹੈਗਾ ਵਾ ਉੱਤੇ ਕਾਰਵਾਈ ਕੀਤੀ ਜਾਊਗੀ। ਉਹਦੇ ਪਿਓ ਤੇ ਵੀ ਪਤਾ ਲੱਗਾ ਵੀ ਉਹ ਜਿਹੜਾ ਅ, ਅਜੇ ਆ ਵਿਰਕ, ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕੱਦਮੇ 'ਚ ਜੇਲ੍ਹ 'ਚ ਆ ਤੇ ਹੋ ਸਕਦਾ ਵਾ ਕਿ ਪਿੱਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਉਠਾਇਆ ਹੋਵੇ ਇਸ ਗੱਲ ਦਾ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਇਹ ਜਿਹੜੇ ਬੱਚੇ ਕ੍ਰਾਈਮ ਵੱਲ ਜ਼ਿਆਦਾ ਵੱਧ ਰਹੇ ਹੈਗੇ ਆ, ਇਹਨਾਂ ਵਾਸਤੇ ਕੀ ਕਰ ਰਹੀ ਪੁਲਿਸ?
ਮੇਰੀ ਤੇ ਇਹੋ ਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਇੱਕ ਤੇ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ, ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਵਾ ਉਹ ਮਾਂ ਪਿਓ ਵਾਚ ਕਰੇ, ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੇ ਵੀ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ, ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਤੇ ਨਹੀਂ। ਅੱਜ ਕੱਲ੍ਹ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਨਾਂ ਬਿਨਾਂ ਵਜ੍ਹਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ, ਕ੍ਰਿਮੀਨਲ ਦੇ ਨਾਲ ਫੋਟੋਆਂ ਪਾ ਦਿੰਦੇ ਆ। ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਇਹ ਅ, ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਬਾਰੇ ਜਿਹੜਾ ਪੂਰਾ ਅ, ਖਿਆਲ ਰੱਖਣਾ ਚਾਹੀਦਾ ਵਾ।